Anaahad Media.
ਤੁਸੀਂ ਕਦੇ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨਾਂ ਨਹੀਂ ਸੁਣਿਆ?
ਕਰ ਗਿਆ ਬਿਨ ਸੀਸ ਤੋਂ ਇੱਕ ਬਾਬਾ ਖੰਡੇ ਵਾਲਾ, ਲੜ ਗਿਆ ਬਿਨ ਸੀਸ ਤੋਂ। ਇੱਕ ਬਾਬਾ ਖੰਡੇ ਵਾਲਾ ਲੜ ਗਿਆ ਬਿਨ ਸੀਸ ਤੋਂ। ਇੱਕ ਬਾਬਾ ਖੰਡੇ ਵਾਲਾ।
ਸਮੁੱਚਾ ਖਾਲਸਾ ਪੰਥ ਜੰਗਲਾਂ ਤੇ ਪਹਾੜਾਂ ਵਿੱਚੋਂ ਬਾਹਰ ਆ ਕੇ ਇੱਕ ਸੰਗਠਿਤ ਰੂਪ ਵਿੱਚ ਇਕੱਤਰ ਹੋਇਆ। ਖਾਲਸਾ ਪੰਥ ਦੀਆਂ ਸਮੁੱਚੀਆਂ ਜਥੇਬੰਦੀਆਂ ਨੂੰ ਇਕੱਤਰ ਕਰਕੇ ਬਾਰਾਂ ਮਿਸਲਾਂ ਸਥਾਪਿਤ ਹੋਈਆਂ। ਇਹਨਾਂ ਮਿਸਲਾਂ ਵਿੱਚੋਂ ਇੱਕ ਮਿਸਲ ਦਾ ਜਥੇਦਾਰ ਬਾਬਾ ਦੀਪ ਸਿੰਘ ਜੀ ਨੂੰ ਥਾਪਿਆ ਗਿਆ ਤੇ ਇਹਨਾਂ ਦੇ ਤਖੱਲਸ ਕਰਕੇ ਉਸ ਮਿਸਲ ਦਾ ਨਾਮ ਪਿਆ ਸ਼ਹੀਦ ਮਿਸਲ। ਉਧਰ ਅਹਿਮਦ ਸ਼ਾਹ ਅਬਦਾਲੀ ਵੀ ਆਪਣੇ ਰਾਜ ਨੂੰ ਵਧਾਉਣ ਤੇ ਧਨ ਦੌਲਤ ਦੇ ਲਾਲਚ ਵਿੱਚ ਭਾਰਤ ਤੇ ਚੜ੍ਹ ਕੇ ਆਇਆ। ਉਹਨੇ ਅੱਠ ਹਮਲਿਆਂ ਵਿੱਚ ਦਿੱਲੀ ਸਮੇਤ ਹੋਰ ਰਾਜਾਂ ਦੇ ਧਨ ਤੇ ਆਬਰੂ ਨੂੰ ਲੁੱਟਿਆ ਤੇ ਇੱਥੋਂ ਦੀਆਂ ਬਹੂ ਬੇਟੀਆਂ ਦੀ ਇੱਜ਼ਤ ਨੂੰ ਮਿੱਟੀ ਵਿੱਚ ਰੋਲਿਆ। ਇਸ ਸਮੇਂ ਮਿਸਲਾਂ ਦੇ ਜਥੇਦਾਰਾਂ ਨੇ ਮਿਲ ਕੇ ਇਹਨਾਂ ਅਫਗਾਨ ਧਾੜਵੀਆਂ ਦਾ ਮੁਕਾਬਲਾ ਕੀਤਾ। ਭਾਰਤ ਦਾ ਲੁੱਟਿਆ ਬਹੁਕੀਮਤੀ ਮਾਲ ਅਸਬਾਬ ਵਾਪਸ ਅਫਗਾਨਾਂ ਤੋਂ ਖੋਹ ਲੈਂਦੇ ਤੇ ਕੈਦ ਕੀਤੀਆਂ ਧੀਆਂ ਭੈਣਾਂ ਨੂੰ ਛੁਡਵਾ ਕੇ ਆਪੋ ਆਪਣੇ ਘਰ ਛੱਡ ਆਉਂਦੇ। ਉਹਨਾਂ ਦੀ ਇਸ ਲੁੱਟ ਨੂੰ ਸਿੰਘ ਆਪਣੇ ਹਮਲਿਆਂ ਨਾਲ ਕਮਜ਼ੋਰ ਕਰ ਦਿੰਦੇ ਤੇ ਧਨ ਦੌਲਤ ਅੱਧੀ ਰਹਿ ਜਾਂਦੀ। ਸਿੰਘ ਅਫਗਾਨਾਂ ਦਾ ਲਾਹੌਰ ਤੱਕ ਪਿੱਛਾ ਕਰਦੇ ਤੇ ਉਹਦੇ ਨੱਕ ਵਿੱਚ ਦਮ ਕਰੀ ਜਾਂਦੇ। ਸਤਾਰਾਂ ਸੌ ਸਤਵੰਜਾ ਦੇ ਭਾਰਤ ਦੇ ਆਪਣੇ ਚੌਥੇ ਹਮਲੇ ਵੇਲੇ ਅਬਦਾਲੀ ਇਸ ਵਰਤਾਰੇ ਤੋਂ ਖਿੱਝ ਚੁੱਕਿਆ ਸੀ ਤੇ ਉਸ ਨੇ ਸਿੰਘਾਂ ਬਾਰੇ ਪੁੱਛਿਆ ਤਾਂ ਉਹਨੂੰ ਦੱਸਿਆ ਗਿਆ ਕਿ ਇਹ ਸਿੱਖ ਹਨ ਤੇ ਇਹਨਾਂ ਦਾ ਗੁਰੂ ਗੁਰੂ ਗੋਬਿੰਦ ਸਿੰਘ ਹੋਇਆ ਹੈ ਤੇ ਇਹਨਾਂ ਦੇ ਗੁਰੂ ਨੇ ਇਹਨਾਂ ਨੂੰ ਇੱਕ ਖੰਡੇ ਬਾਟੇ ਵਿੱਚ ਅੰਮ੍ਰਿਤ ਛਕਾਇਆ, ਜਿਸ ਨੂੰ ਪੀ ਕੇ ਇਹ ਅਮਰ ਹੋ ਜਾਂਦੇ ਹਨ। ਇਹਨਾਂ ਨੂੰ ਮੌਤ ਦਾ ਭੈ ਨਹੀਂ ਰਹਿੰਦਾ। ਤੇ ਦੂਜਾ, ਇਹਨਾਂ ਦਾ ਅੰਮ੍ਰਿਤਸਰ ਵਿੱਚ ਇੱਕ ਅੰਮ੍ਰਿਤ ਸਰੋਵਰ ਹੈ, ਜਿੱਥੇ ਸਰੋਵਰ ਵਿੱਚ ਇਸ਼ਨਾਨ ਕਰਕੇ ਸਿੱਖਾਂ ਨੂੰ ਰੂਹਾਨੀ ਤਾਕਤ ਮਿਲਦੀ ਹੈ। ਜਿੰਨੀ ਦੇਰ ਇਹਨਾਂ ਕੋਲ ਖੰਡੇ ਬਾਟੇ ਦਾ ਅੰਮ੍ਰਿਤ ਤੇ ਅੰਮ੍ਰਿਤਸਰ ਦਾ ਸਰੋਵਰ ਹੈ, ਉਨੀ ਦੇਰ ਇਹਨਾਂ ਨੂੰ ਕੋਈ ਖਤਮ ਨਹੀਂ ਕਰ ਸਕਦਾ।
ਕਾਬਲ ਵਾਪਸੀ ਵੇਲੇ ਅਬਦਾਲੀ ਨੇ ਆਪਣੇ ਪੁੱਤਰ ਤੈਮੂਰ ਸ਼ਾਹ ਨੂੰ ਲਾਹੌਰ ਦੇ ਤਖਤ ਤੇ ਬਿਠਾ ਕੇ ਜਹਾਨ ਖਾਨ ਨੂੰ ਉਸ ਦਾ ਨਾਇਬ ਲਗਾ ਦਿੱਤਾ ਤੇ ਦਸ ਹਜ਼ਾਰ ਫੌਜ ਦੇ ਕੇ ਕਿਹਾ ਕਿ ਜਿਹੜੇ ਸਿੱਖਾਂ ਨੇ ਸਾਡੇ ਨੱਕ ਵਿੱਚ ਦਮ ਕੀਤਾ ਹੋਇਆ ਹੈ, ਉਹਨਾਂ ਨੂੰ ਖਤਮ ਕਰਕੇ ਇਹਨਾਂ ਦੇ ਆਬੇ ਹਯਾਤ ਦੇ ਸੋਮੇ ਨੂੰ ਸਦਾ ਸਦਾ ਲਈ ਨੇਸਤੋ ਨਾਬੂਦ ਕਰ ਦਿਓ। ਤੈਮੂਰ ਖਾਨ ਨੇ ਜਹਾਨ ਖਾਨ ਨੂੰ ਫੌਜ ਦੇ ਕੇ ਅੰਮ੍ਰਿਤਸਰ ਤੇ ਹਮਲੇ ਲਈ ਭੇਜਿਆ। ਉਸ ਵੇਲੇ ਦਰਬਾਰ ਸਾਹਿਬ ਵਿੱਚ ਬਾਬਾ ਗੁਰਬਖਸ਼ ਸਿੰਘ ਜੀ ਆਪਣੇ ਤੀਹ ਸਿੰਘਾਂ ਦੇ ਜਥੇ ਨਾਲ ਅੰਦਰ ਹੀ ਸਨ, ਜੋ ਬਹਾਦਰੀ ਨਾਲ ਲੜਦੇ ਹੋਏ ਸ਼ਹੀਦ ਹੋਏ। ਫਿਰ ਜਹਾਨ ਖਾਨ ਨੇ ਹਰਮੰਦਰ ਸਾਹਿਬ ਦੀ ਬੇਅਦਬੀ ਕੀਤੀ। ਹਰ ਪਠਾਨ ਇਹ ਕੰਮ ਵੱਧ ਚੜ੍ਹ ਕੇ ਕਰਨਾ ਚਾਹੁੰਦਾ ਸੀ ਤਾਂ ਕਿ ਸ਼ਾਹ ਦੀ ਖੁਸ਼ੀ ਮਿਲ ਸਕੇ। ਸਰੋਵਰ ਨੂੰ ਜਲਦੀ ਤੋਂ ਜਲਦੀ ਮਿੱਟੀ ਤੇ ਮਲਬੇ ਨਾਲ ਭਰ ਦਿੱਤਾ ਗਿਆ। ਤੈਮੂਰ ਸ਼ਾਹ ਨੇ ਖੁਸ਼ ਹੋ ਕੇ ਜਹਾਨ ਖਾਨ ਨੂੰ ਅੰਮ੍ਰਿਤਸਰ ਦਾ ਸੂਬੇਦਾਰ ਥਾਪਿਆ। ਇਧਰ ਦਮਦਮਾ ਸਾਹਿਬ ਇੱਕ ਸਿੰਘ ਸੁਨੇਹਾ ਲੈ ਕੇ ਆਇਆ। ਉਦੋਂ ਦੀਵਾਨ ਲੱਗਾ ਹੋਇਆ ਸੀ ਤੇ ਬਾਬਾ ਜੀ ਦੀਵਾਨ ਵਿੱਚ ਮੁਰਦਾ ਹੋਏ ਮੁਰੀਦ ਨ ਗੱਲੀ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ ਸ਼ਬਦ ਦੀ ਕਥਾ ਕਰ ਰਹੇ ਸਨ ਤੇ ਆ ਕੇ ਉਹਨੇ ਬਾਬਾ ਜੀ ਨੂੰ ਇਹ ਖਬਰ ਸੁਣਾਈ ਕਿ ਅਹਿਮਦ ਸ਼ਾਹ ਅਬਦਾਲੀ ਦੇ ਪੁੱਤਰ ਤੈਮੂਰ ਸ਼ਾਹ ਦੇ ਕਹਿਣ ਤੇ ਜਹਾਨ ਖਾਨ ਨੇ ਹਰਮੰਦਰ ਸਾਹਿਬ ਦੀ ਬੇਅਦਬੀ ਕੀਤੀ, ਦਰਬਾਰ ਸਾਹਿਬ ਢਾਹ ਦਿੱਤਾ, ਅੰਮ੍ਰਿਤ ਸਰੋਵਰ ਨੂੰ ਪੂਰ ਦਿੱਤਾ। ਬਾਬਾ ਜੀ ਇਸ ਖਬਰ ਨੂੰ ਸੁਣ ਕੇ ਉੱਠੇ। ਬਾਕੀ ਸਾਰੇ ਸਿੰਘ ਵੀ ਇਹ ਖਬਰ ਸੁਣ ਕੇ ਬੀਰ ਰਸ ਵਿੱਚ ਆ ਗਏ। ਉਸ ਪਝੱਤਰ ਸਾਲ ਦੇ ਜਰਨੈਲ ਨੂੰ ਰੋਹ ਚੜ੍ਹਿਆ ਤੇ ਕਮਰ ਕਸੇ ਵਿੱਚ ਖੰਡੇ ਨੂੰ ਸਜਾਇਆ ਤੇ ਦਮਦਮਾ ਸਾਹਿਬ ਦੀ ਧਰਤੀ ਤੋਂ ਤੁਰਨ ਵੇਲੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ। ਹੇ ਗੁਰੂ ਰਾਮਦਾਸ ਪਾਤਸ਼ਾਹ, ਕਲਗੀਧਰ ਸੱਚੇ ਪਾਤਸ਼ਾਹ ਜੀ, ਮਾਤਾ ਸਾਹਿਬ ਕੌਰ ਜੀਓ, ਦੁਸ਼ਮਣ ਨੇ ਹਰਮੰਦਰ ਸਾਹਿਬ ਦੀ ਘੋਰ ਬੇਅਦਬੀ ਕੀਤੀ ਹੈ ਤੇ ਅੰਮ੍ਰਿਤ ਸਰੋਵਰ ਨੂੰ ਪੂਰ ਦਿੱਤਾ ਹੈ। ਆਪ ਜੀ ਦਾ ਖਾਲਸਾ ਦੁਸ਼ਟ ਨੂੰ ਉਸ ਦੀ ਕਰਨੀ ਦਾ ਫਲ ਭੁਗਤਾਉਣ ਲਈ ਤਿਆਰ ਬਰ ਤਿਆਰ ਹੈ। ਗੁਰੂ ਸਾਹਿਬ ਜੀ, ਆਪ ਜੀ ਨੇ ਮਿਹਰਾਂ ਬਖਸ਼ਣੀਆਂ, ਸਿਦਕ ਬਖਸ਼ਣਾ, ਦ੍ਰਿੜਤਾ ਬਖਸ਼ਣੀ, ਕਿਰਪਾ ਕਰਨੀ ਕਿ ਇਹ ਪ੍ਰਣ ਨਿਭ ਜਾਏ।
ਬਾਬਾ ਜੀ ਦਾ ਇਹ ਪ੍ਰਣ ਵੇਖ ਕੇ ਮੌਤ ਨੂੰ ਵੀ ਘਬਰਾਹਟ ਹੋਈ ਤੇ ਹੋਣੀ ਹੱਸੀ ਕਿ ਇਹਨਾਂ ਦਾ ਸੀਸ ਤੇ ਹਰਮੰਦਰ ਸਾਹਿਬ ਪਹੁੰਚਣ ਤੋਂ ਪਹਿਲਾਂ ਹੀ ਧੜ ਨਾਲੋਂ ਵੱਖ ਹੋ ਜਾਣਾ ਹੈ। ਸ਼ਾਇਦ ਉਹ ਸਿੰਘਾਂ ਦੇ ਸਿਦਕ ਤੋਂ ਅਣਜਾਣ ਸੀ। ਮੱਥਾ ਟੇਕ ਕੇ ਬਾਬਾ ਜੀ ਨੇ ਸਿੰਘਾਂ ਵੱਲ ਤੱਕਿਆ। ਸਿੰਘਾਂ ਨੇ ਆਪਣੇ ਸ਼ਸਤਰਾਂ ਤੇ ਪਕੜ ਮਜ਼ਬੂਤ ਕਰ ਲਈ। ਚਿਹਰੇ ਤੇ ਲਾਲੀ ਸੂਰਜ ਵਾਂਗ ਭਖ ਰਹੀ ਸੀ। ਬਾਬਾ ਜੀ ਖਾਲਸੇ ਨੂੰ ਸੰਬੋਧਿਤ ਹੋ ਕੇ ਬੋਲੇ, ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਦੁਸ਼ਟ ਦਰਬਾਰ ਸਾਹਿਬ ਤੇ ਚੜ੍ਹ ਕੇ ਆਇਆ ਹੈ ਤੇ ਚੜ੍ਹ ਕੇ ਆਏ ਨੂੰ ਭਾਜੀ ਮੋੜਨੀ ਖਾਲਸਾ ਬਾਖੂਬੀ ਜਾਣਦਾ ਹੈ। ਸਿੱਖ ਹਰ ਇੱਕ ਜ਼ੁਲਮ ਨੂੰ ਸਹਿ ਸਕਦਾ ਹੈ, ਪਰ ਹਰਮੰਦਰ ਸਾਹਿਬ ਦੀ ਬੇਅਦਬੀ ਸਹਿਣ ਨਹੀਂ ਕਰ ਸਕਦਾ। ਉਹ ਹਰਮੰਦਰ ਜਿੱਥੇ ਆਪ ਅਕਾਲ ਪੁਰਖ ਨੇ ਮਿੱਟੀ ਦੇ ਬੱਠਲ ਚੁੱਕ ਕੇ ਸਰੋਵਰ ਦੀ ਖੁਦਾਈ ਦੀ ਸੇਵਾ ਕੀਤੀ, ਦੁਸ਼ਟਾਂ ਨੇ ਉਹ ਸਰੋਵਰ ਪੂਰ ਕੇ ਸਾਡੀ ਅਣਖ ਨੂੰ ਵੰਗਾਰਿਆ ਹੈ। ਹੁਣ ਸੀਸ ਲੇਖੇ ਲਾਉਣ ਦਾ ਵੇਲਾ ਆ ਗਿਆ ਹੈ। ਸ਼ਹੀਦੀ ਗਾਨੇ ਬੰਨ੍ਹ ਲਵੋ। ਅੱਜ ਲਾੜੀ ਮੌਤ ਨੂੰ ਵਰਨ ਲਈ ਕਮਰ ਕਸੇ ਕੱਸ ਲਵੋ। ਤੁਹਾਡੀਆਂ ਤੇਗਾਂ ਨੂੰ ਮਿਆਨਾ ਉਦੋਂ ਹੀ ਨਸੀਬ ਹੋਣ ਜਿੰਨੀ ਦੇਰ ਬੇਅਦਬੀ ਦਾ ਬਦਲਾ ਪੂਰਾ ਨਹੀਂ ਹੋ ਜਾਂਦਾ ਤੇ ਮੁਗਲਾਂ ਦੇ ਸਿਰ ਧੜ ਤੋਂ ਅਲੱਗ ਨਹੀਂ ਹੋ ਜਾਂਦੇ। ਤੁਰਨ ਵੇਲੇ ਦਮਦਮਾ ਸਾਹਿਬ ਦੀ ਸੇਵਾ ਸੰਭਾਲ ਭਾਈ ਨੱਥਾ ਸਿੰਘ ਜੀ ਤੇ ਕਰੀਬੀ ਸਿੰਘਾਂ ਨੂੰ ਸੌਂਪ ਦਿੱਤੀ ਤੇ ਬਾਕੀ ਸਾਰਾ ਜਥਾ ਬਾਬਾ ਦੀਪ ਸਿੰਘ ਜੀ ਦੇ ਮਗਰ ਚੱਲ ਪਿਆ ਤੇ ਉਹਨਾਂ ਵਿੱਚੋਂ ਇੱਕ ਵਿਦਿਆਰਥੀ ਸ਼ਬਦ ਗਾ ਰਿਹਾ ਸੀ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ। ਮਰਤਾ ਮਰਤਾ ਜਗ ਮੁਆ, ਮਰ ਵੀ ਨ ਜਾਣੈ ਕੋਏ, ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ। ਬਾਬਾ ਦੀਪ ਸਿੰਘ ਜੀ ਜਦੋਂ ਦਮਦਮਾ ਸਾਹਿਬ ਤੋਂ ਚੱਲੇ ਸਨ ਤਾਂ ਉਹਨਾਂ ਨੇ ਆਪਣੇ ਪਿੱਛੇ ਨਹੀਂ ਸੀ ਵੇਖਿਆ ਕਿ ਕਿੰਨੇ ਸਿੰਘ ਨਾਲ ਹਨ ਤੇ ਕਿੰਨੇ ਨਹੀਂ। ਦਰਬਾਰ ਸਾਹਿਬ ਦੀ ਬੇਅਦਬੀ ਦੀ ਖਬਰ ਮਾਲਵੇ ਦੇ ਸਾਰੇ ਪਿੰਡਾਂ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ ਤੇ ਸਿਰਲੱਥ ਯੋਧੇ ਉਹਨਾਂ ਦੇ ਜਥੇ ਨਾਲ ਰਲਦੇ ਗਏ। ਬਾਜ ਬਣ ਕੇ ਸਿੰਘ ਬਟੇਰਿਆਂ ਦਾ ਸ਼ਿਕਾਰ ਕਰਨ ਨਿਕਲੇ, ਜਿਵੇਂ ਗਿੱਦੜ ਦੀ ਵੰਗਾਰ ਦਾ ਜਵਾਬ ਦੇਣ ਲਈ ਸ਼ੇਰ ਨਿਕਲਦਾ ਹੈ। ਉਹਨਾਂ ਦੀ ਤੇਜ਼ ਚਾਲ ਚੀਤਿਆਂ ਦੀ ਚਾਲ ਨੂੰ ਵੀ ਮਾਤ ਪਾ ਰਹੀ ਸੀ। ਤਰਨ ਤਾਰਨ ਸਾਹਿਬ ਜਾ ਕੇ ਉਹਨਾਂ ਨੇ ਪਹਿਲਾ ਪੜਾਅ ਕੀਤਾ ਤੇ ਸਰੋਵਰ ਵਿੱਚ ਇਸ਼ਨਾਨ ਕੀਤਾ ਤੇ ਬਾਬਾ ਦੀਪ ਸਿੰਘ ਜੀ ਨੇ ਅਰਦਾਸ ਕੀਤੀ।
ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਜੀਓ, ਆਪ ਜੀ ਦੇ ਹਰਮੰਦਰ ਸਾਹਿਬ ਦੀ ਦੁਸ਼ਟਾਂ ਨੇ ਭਾਰੀ ਬੇਅਦਬੀ ਕੀਤੀ ਹੈ। ਕੋਈ ਤੇਰੇ ਦਰ ਤੇ ਹੀਰੇ ਜਵਾਹਰਾਤ ਭੇਟ ਕਰਦਾ ਹੈ, ਕੋਈ ਕੀਮਤੀ ਦੁਸ਼ਾਲੇ, ਕੋਈ ਮਾਇਆ ਤੇ ਕੋਈ ਕੜਾਹ ਪ੍ਰਸ਼ਾਦ ਅਰਪਣ ਕਰਦਾ ਹੈ। ਇਹਨਾਂ ਸਿਰਲੱਥ ਯੋਧਿਆਂ ਤੇ ਇਸ ਨਿਮਾਣੇ ਸੇਵਕ ਦੀ ਆਪ ਜੀ ਦੇ ਚਰਨਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ। ਸੱਚੇ ਪਾਤਸ਼ਾਹ ਜੀਓ, ਇਹ ਸੀਸ ਤੇਰੇ ਦਰ ਦੀ ਅਜ਼ਮਤ ਤੇ ਸ਼ਾਨ ਨੂੰ ਬਰਕਰਾਰ ਰੱਖਣ ਲਈ ਕੁਰਬਾਨ ਹੋ ਜਾਵੇ। ਕਿਰਪਾ ਕਰਨੀ, ਇਹ ਭੇਟ ਪ੍ਰਵਾਨ ਕਰਨੀ ਜੀ। ਤਰਨ ਤਾਰਨ ਸ਼ਹਿਰ ਤੋਂ ਬਾਹਰ ਨਿਕਲ ਕੇ ਬਾਬਾ ਜੀ ਨੇ ਆਪਣਾ ਅਠਾਰਾਂ ਸੇਰ ਦਾ ਖੰਡਾ ਮਿਆਨੋਂ ਕੱਢਿਆ। ਅਸਮਾਨੋਂ ਬਿਜਲੀ ਲਿਸ਼ਕੀ, ਪਰ ਪਰਤ ਕੇ ਵਾਪਸ ਨਾ ਗਈ। ਸ਼ਾਇਦ ਬਾਬਾ ਜੀ ਦੇ ਖੰਡੇ ਵਿੱਚ ਹੀ ਸਮਾ ਗਈ। ਉਹਨਾਂ ਨੇ ਧਰਤੀ ਦੀ ਹਿੱਕ ਤੇ ਇੱਕ ਲਕੀਰ ਖਿੱਚੀ ਤੇ ਵੰਗਾਰ ਕੇ ਕਿਹਾ, ਇਹ ਲਕੀਰ ਦਲੇਰੀ ਤੇ ਬੁਜ਼ਦਿਲੀ ਦਾ ਫਰਕ ਦੱਸੇਗੀ। ਇਹ ਲਕੀਰ ਸੱਚ ਤੇ ਝੂਠ ਦਾ ਨਿਤਾਰਾ ਕਰੇਗੀ। ਇਹ ਲਕੀਰ ਅੱਜ ਕੌਮ ਦੀ ਆਉਣ ਵਾਲੀ ਤਕਦੀਰ ਲਿਖੇਗੀ। ਇਸ ਲਕੀਰ ਤੋਂ ਆਉਣ ਵਾਲੀਆਂ ਨਸਲਾਂ ਪ੍ਰੇਰਣਾ ਲੈਣਗੀਆਂ। ਜਿਸ ਨੂੰ ਵੀ ਆਪਣਾ ਆਪ ਜਾਂ ਪਰਿਵਾਰ ਪਿਆਰਾ ਹੈ, ਉਹ ਇੱਥੋਂ ਵਾਪਸ ਜਾ ਸਕਦਾ ਹੈ, ਤੇ ਜਿਸ ਨੂੰ ਗੁਰੂ ਦੀ ਸਿੱਖੀ ਪਿਆਰੀ ਹੈ, ਉਹੀ ਇਸ ਲਕੀਰ ਨੂੰ ਪਾਰ ਕਰੇ। ਸਿੰਘਾਂ ਲਈ ਤਾਂ ਅਜਿਹੇ ਮੌਕਿਆਂ ਦਾ ਚਾਅ ਆਪਣੇ ਵਿਆਹ ਨਾਲੋਂ ਜ਼ਿਆਦਾ ਹੁੰਦਾ ਹੈ ਤੇ ਸ਼ਹਾਦਤ ਲਈ ਅਜਿਹੀਆਂ ਵੰਗਾਰਾਂ ਪਾਰ ਕਰਕੇ ਹੀ ਜਾਈਦਾ ਹੁੰਦਾ ਹੈ। ਉਹਨਾਂ ਨੇ ਆਪਣੀਆਂ ਲਿਸ਼ਕਦੀਆਂ ਤੇਗਾਂ ਵੱਲ ਤੱਕ ਕੇ ਸੋਚਿਆ, ਅੱਜ ਇਹਨਾਂ ਦੀ ਪਿਆਸ ਮੁਗਲਾਂ ਦੇ ਖੂਨ ਨਾਲ ਬੁਝੇਗੀ। ਹੌਸਲੇ ਤੇ ਭਾਰੀ ਜੁੱਸੇ ਵਾਲੇ ਦਲੇਰ ਮਰਦਾਂ ਸਾਹਮਣੇ ਅੱਜ ਜੇ ਹਿਮਾਲਿਆ ਵੀ ਆਣ ਖਲੋ ਜਾਵੇ ਤਾਂ ਇਹ ਉਹਨੂੰ ਵੀ ਰਾਖ ਕਰ ਦੇਣਗੇ। ਕੋਈ ਵੀ ਅਜਿਹਾ ਸਿੰਘ ਤੇ ਭੁਝੰਗੀ ਨਹੀਂ ਸੀ ਜਿਸ ਨੇ ਇਸ ਲਕੀਰ ਨੂੰ ਪਾਰ ਨਾ ਕੀਤਾ ਹੋਵੇ।
ਇੱਕ ਬਾਬਾ ਖੰਡੇ ਵਾਲਾ ਲੜ ਗਿਆ ਬਿਨ ਸੀਸ ਤੋਂ, ਇੱਕ ਬਾਬਾ ਖੰਡੇ ਵਾਲਾ ਲੜ ਗਿਆ ਬਿਨ ਸੀਸ ਤੋਂ, ਇੱਕ ਬਾਬਾ ਖੰਡੇ ਵਾਲਾ।